ਅੱਜ ਕੱਲ੍ਹ ਯਾਰ ਲੋਕ ਹੋ ਗਏ ਇੱਕ ਤਾਂ ਲੜਾਈ ਖੋਰੇ, ਹਨਾ? ਪਹਿਲਾਂ ਜ਼ਮਾਨਾ ਸੀਗਾ ਲੋਕ ਭੋਲੇ ਸੀਗੇ,
ਭੋਲੇ ਲੋਕ, ਭੋਲੇ ਲੋਕ ਸੀ ਬਾਈ ਪਹਿਲਾਂ। ਪਹਿਲਾਂ ਪੁੰਨ ਪਾਪ ਵੀ ਨਹੀਂ ਹੁੰਦਾ ਸੀ ਲੋਕਾਂ ਦੇ ਦਿਲਾਂ 'ਚ।
ਹਾਂ।
ਹੁਣ ਤਾਂ ਬਾਈ ਸੁਣ ਲੈ ਗੱਲ, ਕਿਸੇ ਨੂੰ ਕਹਿ ਨਹੀਂ ਸਕਦੇ ਕੁਛ। ਬਸ ਬੋਲ ਹੀ ਨਾ।
ਅੱਛਾ।
ਹੁਣ ਤੂੰ ਗੱਲ ਸੁਣ ਲੈ, ਇੱਕ ਜੱਟ ਦੇ ਦੋ ਪੁੱਤ ਸੀ।
ਅੱਛਾ।
ਗਾਹਾਂ ਦੋ ਦੋ ਉਹਨਾਂ ਦੇ ਬੱਚੇ ਹੋ ਗਏ।
ਅੱਛਾ।
ਬੱਚੇ ਹੋ ਗਏ, ਉਰੇ ਕੁਛ ਖਾਣ ਖੱਟਣ ਨੂੰ ਹੈ ਨਹੀਂ ਗਾ ਤੀ। ਆਪਸ ਮੇਂ ਠੇਕਾ ਠੇਕੀ ਹੋਈ ਗਈ ਘਰੇ, ਤੈਨੂੰ ਪਤਾ ਇੱਕ ਦੂਜੇ ਨਾਲ ਬੋਲੀ ਗਏ।
ਅੱਛਾ, ਲੜਾਈ ਬੜਾਈ ਬਸ।
ਲੜਾਈ ਬੜਾਈ ਬਸ, ਗਰੀਬੀ 'ਚ ਲੜਾਈ ਹੁੰਦੀ ਆ, ਅਮੀਰੀ 'ਚ ਲੜਾਈ ਨਹੀਂ ਹੁੰਦੀ ਹੈਗੀ, ਗੱਲ ਸੁਣ ਲਾ। ਜੇ ਮੇਰੀ ਗੱਲ ਸੁਣ ਲਾ, ਲੜਾਈ ਉਹ ਗਰੀਬੀ 'ਚ ਹੁੰਦੀ ਆ, ਅਮੀਰੀ 'ਚ ਲੜਾਈ ਨਹੀਂ ਹੁੰਦੀ।
ਸਹੀ ਗੱਲ।
ਜੇ ਅੱਜ ਤੈਨੂੰ 50 ਰੁਪਏ ਦੀ ਲੋੜ ਆ, ਦਿੰਨਾ ਮੈਂ 30 ਰੁਪਏ ਆ। ਅੱਛਾ।
ਲੜਾਈ ਹੋਊ ਨਾ।
20 ਰੁਪਏ ਦਾ ਘਾਟਾ ਕਿੱਥੋਂ ਪੂਰਾ ਕਰੇਗਾ? ਅੱਛਾ, ਤੈਨੂੰ 50 ਦੀ ਲੋੜ ਆ, ਮੈਂ ਤੈਨੂੰ 100 ਰੁਪਏ ਦੇਤਾ। ਤੈਂ ਲੜਨੀ ਨਹੀਂ ਹੈਗਾ ਮੇਰੇ ਨਾਲ, ਘਰੇ ਲੜਨੀ ਨਹੀਂ ਹੈਗਾ ਵੀ ਬਾਗੋ ਬਾਗ ਆ ਯਾਰ।
ਹਾਂ।
ਤੇਰੇ ਲਈ ਫੇਰ ਵੀ ਬਚ ਗਏ 30 ਰੁਪਏ ਖਰਚਾ ਕਰਕੇ।
ਹਾਂ।
ਉਹ ਚੀਜ਼ ਹੋਇਆ ਭਾਈ।
ਅੱਛਾ।
ਇੱਕ ਆਪਦੀ ਲੈ ਕੇ ਔਲਾਦ ਨੂੰ ਉਹਨੇ ਆਖਿਆ ਵੀ ਚੱਲ ਆਪਾਂ ਚਾਰੇ ਘਰ ਦੇ ਮੈਂਬਰ ਆਂ। ਉਹ ਚਲੋ ਚਲੋ ਚੱਲ ਚਲੋ ਚੱਲ ਰੋਹੀ ਰੰਜ ਚ ਵਗ ਗਈ।
ਪਿੰਡ ਛੱਡ ਗਏ।
ਪਿੰਡ ਛੱਡ ਗਈ।
ਵੀ ਭੁੱਖੇ ਮਰਦੇ ਰਹੇ ਵਗ ਗਏ।
ਉਹ ਭੁੱਖੇ ਮਰਦੇ ਰਹੇ, ਕੀ ਕਰਾਂਗੇ ਵੀ ਚਲੋ ਕਿਤੇ ਆਪਦਾ ਕੋਈ ਕੰਮ ਭਾਲਾਂਗੇ। ਉਹ ਤਾਂ ਜਾ ਕੇ ਇੱਕ ਵੱਡਾ ਸਾਰਾ ਇੱਕ ਬੜ ਦਾ ਰੁੱਖ ਤੀ, ਉਹਦੇ ਥੱਲੇ ਬਹਿ ਗਏ।
ਅੱਛਾ।
ਬਹੁਤ ਵੱਡਾ ਰੁੱਖ ਤੀ ਬੜ ਦਾ, ਉਹਦੇ ਥੱਲੇ ਬੈਠੇ ਹੋਏ। ਹੁਣ ਚਾਰੇ ਮੈਂਬਰ ਨੇ, ਲਵੇ ਕੁਛ ਖਾਣ ਖੱਟਣ ਨੂੰ ਹੈ ਨਹੀਂਗਾ।
ਅੱਛਾ।
ਤੇ ਉਹ ਦੂਜਾ, ਉਹਦਾ ਪਿਓ ਕਹਿੰਦਾ ਵੀ 2 ਮਿੰਟ ਆਰਾਮ ਕਰੋ। ਇੱਕ ਨੂੰ ਕਹਿੰਦਾ ਤੂੰ, ਉਹਨੇ ਜਦੋਂ ਤਾਹਾਂ ਨਿਗਾਹ ਪਈ, ਉੱਥੇ ਚੱਕ ਬਾਤੇ ਆਹ ਹੰਸ ਤੇ ਹੰਸਣੀ ਬੈਠੀ ਤੀ।
ਅੱਛਾ।
ਤਾਹਾਂ ਉੱਪਰ, ਦਰਖਤ ਦੇ ਉੱਤੇ।
ਹਾਂ। ਹਾਂ।
ਉਹਨੇ ਨਿਗਾਹ ਪਈ ਵੀ ਯਾਰ ਛੇਕੜ ਦੀ ਗੱਲ ਆ ਯਾਰ, ਆਹ ਜਾਨਵਰ ਕੋਈ ਭੁੰਨ ਕੇ ਖਾ ਲਾਂਗੇ, ਭੁੱਖੇ ਮਰਨ ਲੱਗ ਰਹੇ ਆ। ਇੱਕ ਨੂੰ ਕਹਿੰਦਾ ਅੱਗ ਲਿਆ ਬਈ।
ਅੱਛਾ।
ਕਹਿੰਦਾ ਲਿਆਉਣਾ ਜੀ।
ਹਾਂ।
ਉਹਦਾ ਮੁੰਡਾ ਕਹਿੰਦਾ।
ਅੱਛਾ।
ਇੱਕ ਅੱਗ ਨੂੰ ਵਗ ਗਿਆ।
ਹਾਂ।
ਦੂਜੇ ਨੂੰ ਕਹਿੰਦਾ ਤੂੰ ਲੱਕੜਾਂ ਲਿਆ।
ਅੱਛਾ।
ਹੰਸਣੀ ਹੰਸ ਨੂੰ ਬੋਲਦੀ ਆ, ਕਹਿੰਦੀ ਇਹਨਾਂ ਲਵੇ ਕੁਛ ਹੈ ਤਾਂ ਹੈ ਨਹੀਂ। ਇੱਕ ਲੱਕੜਾਂ ਨੂੰ ਵਗ ਗਿਆ, ਇੱਕ ਅੱਗ ਨੂੰ ਵਗ ਗਿਆ।
ਵੀ ਕੀ ਖਾਣਗੇ ਇਹ?
ਖਾਣਗੇ ਕੀ?
ਹਾਂ।
ਹੰਸ ਉਦੋਂ ਸਿਆਣਾ ਤੀ। ਹੰਸ ਕਹਿੰਦਾ ਵੀ ਰੱਬ ਦਿਆ ਬੰਦਿਆ। ਉਹ ਕਹਿੰਦਾ ਵੀ ਆਪਾਂ ਨੂੰ ਭੁੰਨ ਕੇ ਖਾਣਗੇ, ਆਪਦੇ ਘਰ ਵਾਲੀ ਨੂੰ ਹੰਸ ਕਹਿਣ ਲੱਗਿਆ।
ਹਾਂ, ਵੀ ਆਪਣੇ ਬੱਚੇ ਵੀ ਨੇ ਉੱਤੇ।
ਉੱਤੇ ਬੱਚੇ ਨੇ।
ਹਾਂ।
ਵੀ ਆਪਾਂ ਨੂੰ ਭੁੰਨ ਕੇ ਖਾਣਗੇ। ਹੰਸਣੀ ਕਹਿੰਦੀ ਵੀ, ਹੰਸ ਨੂੰ ਕਹਿੰਦੀ, ਇਹਨਾਂ ਦਾ ਕੋਈ ਕਰ ਹੀਲਾ।
ਹਾਂ।
ਉਹ ਕਹਿੰਦਾ ਵੀ ਰੱਬ ਦਿਆ ਬੰਦਿਆ।
ਅੱਛਾ।
ਕੀ ਕਰੇਗਾ ਤੂੰ? ਅੱਗ ਮੰਗਾਈ ਐ, ਇੱਕ ਲੱਕੜਾਂ ਨੂੰ ਵਗ ਗਿਆ, ਇੱਕ ਅੱਗ ਨੂੰ ਵਗ ਗਿਆ। ਕਹਿੰਦਾ ਸੋਨੂੰ ਭੁੰਨ ਕੇ ਖਾਵਾਂਗੇ।
ਅੱਛਾ।
ਹਾਂ। ਉਹ ਕਹਿੰਦਾ ਜੇ ਸਾਨੂੰ ਕਿਸੇ ਲੋਟ ਛੱਡ ਦੂੰ ਭਾਈ।
ਹਾਂ।
ਉਹ ਕਹਿੰਦਾ ਛੱਡ ਦਾਂਗੇ, ਕੋਈ ਬਚਨ ਦਿਓ।
ਅੱਛਾ।
ਕਹਿੰਦੇ ਐਂ ਕਰੋ ਵੀ ਜਿੱਥੇ ਤੁਸੀਂ ਬੜ ਦੇ ਥੱਲੇ ਬੈਠੇ ਹੋ, ਇਹਦਾ ਸੱਜਾ ਪਾਸਾ ਪੱਟ ਲਓ। ਜਦੋਂ ਸੱਜਾ ਪਾਸਾ ਪੱਟਿਆ ਭਾਈ, ਉੱਥੇ ਧਨ ਦੌਲਤ ਤੇਰੇ ਮੋਤੀ।
ਅੱਛਾ।
ਉਹਦੇ ਥੱਲੇ ਵਿੱਚੋਂ ਨਿਕਲਿਆ ਦੇਸਾਂ ਦੇ ਮਹਿੰਗੀ ਤੋਂ ਮਹਿੰਗੀਆਂ ਉਹਦੇ ਵਿੱਚ ਵੈਰਾਈਟੀਆਂ।
ਹਾਂ।
ਉਹ ਤਾਂ ਭਾਈ ਪੱਟ ਕੇ ਆਪਦਾ, ਉਹਨਾਂ ਨੇ ਕਾਹਨੂੰ ਖਾਣਾ ਤੀ? ਉਹ ਤਾਂ ਉਹਨੇ ਪੈਰੀਂ ਵਾਪਸ ਮੁੜੇ।
ਅੱਛਾ।
ਵਾਪਸ ਮੁੜੇ, ਉਹਦੇ ਭਾਈ ਨੇ ਸੋਚਿਆ ਵੀ ਇਹ ਤਾਂ ਮੁੜ ਵੀ ਆਏ।
ਹਾਂ।
ਵੀ ਯਾਰ ਸਮਾਨ ਵੀ ਬਹੁਤ ਲਈ ਆਉਂਦੇ ਨੇ, ਤਾਂ ਗੱਡਾ ਭਰੀ ਆਉਂਦੇ ਨੇ ਸਮਾਨ ਦਾ।
ਅੱਛਾ।
ਵੀ ਸਮਾਨ ਦਾ ਤਾਂ ਗੱਡਾ ਭਰੀ ਆਉਂਦੇ ਨੇ।
ਬਾਗੋ ਬਾਗ ਹੋ ਰਹੇ ਨੇ ਯਾਰ।
ਵੀ ਤਾਂ ਬਾਗੋ ਬਾਗ ਆ।
ਇਹਦਾ ਸਾਰਾ ਸਮਾਨ।
ਘਰੇ ਭੈਣ ਚੋਦ ਕਿਧਰੇ ਝਰਮਲ ਝਰਮਲ ਲਾਤਾ ਉਹਨਾਂ ਤਾਂ ਆਥਣ ਨੂੰ ਕਰਨਾ।
ਹਾਂ।
ਉਹਨੇ ਸੋਚਿਆ ਵੀ ਆਪਾਂ ਵਿਧੀ ਪੁੱਛ ਲੈਨੇ ਇਹ ਤੋਂ ਵੀ ਤੁਸੀਂ ਕੀ ਲਿਆਏ ਹੋ। ਉਹ ਕਹਿੰਦਾ ਵੀ ਤੁਸੀਂ ਕਿਵੇਂ, ਕਿੱਥੋਂ ਲਿਆਏ ਹੋਏ ਸਮਾਨ?
ਹਾਂ।
ਉਹ ਕਹਿੰਦੇ ਵੀ ਅਸੀਂ ਤਾਂ ਐਂ, ਉਹ ਦੇਖ ਭੋਲਾ ਆਪਦੇ ਭਾਈ ਨੂੰ ਫੇਰ ਦੱਸ ਬੈਠਿਆ।
ਅੱਛਾ।
ਕਹਿੰਦਾ ਅਸੀਂ ਤਾਂ ਐਂ ਕਰਕੇ ਰੋਹੀ ਰੰਜ ਚ ਗਏ ਤੀ, ਉੱਥੇ ਇੱਕ ਬੜ ਦਾ ਦਰਖਤ ਆ।
ਵੱਡਾ।
ਵੱਡਾ, ਬਹੁਤ ਵੱਡਾ ਰੁੱਖ ਆ।
ਹਾਂ।
ਉਹਦੇ ਉੱਤੇ ਇੱਕ ਹੰਸ ਤੇ ਹੰਸਣੀ ਰਹਿੰਦੇ ਨੇ, ਸਾਨੂੰ ਤਾਂ ਉਹਨੇ ਦੱਸਿਆ ਤੀ ਵੀ ਕਹਿੰਦੇ ਤੁਸੀਂ ਕਿਵੇਂ ਕਿਵੇਂ ਕਰਕੇ, ਕਹਿੰਦਾ ਇੱਕ ਅੱਗ ਨੂੰ ਵਗ ਗਿਆ, ਇੱਕ ਲੱਕੜਾਂ ਨੂੰ ਵਗ ਗਿਆ।
ਅੱਛਾ।
ਚੱਲ ਛੋਟੇ ਨੂੰ ਬੋਲਦਾ ਜਾ ਕੇ ਉੱਥੇ, ਉਹ ਜਿਵੇਂ ਉਹਨਾਂ ਨੇ ਕਰਿਆ, ਉਹ ਵੀ ਉੱਥੇ ਹੀ ਵੱਜੇ।
ਉਹ ਵੀ ਤੁਰ ਪਏ ਉੱਥੇ ਹੀ। ਅੱਛਾ।
ਜਿਵੇਂ ਉਹਨਾਂ ਨੇ ਦੱਸਿਆ, ਉਹ ਮਜਕਰੂ ਨੇ ਦੱਸਤਾ ਜਮਾ ਸੱਚ।
ਹਾਂ।
ਉਹਨਾਂ ਨੇ ਵੀ ਜਾ ਕੇ ਉਹੀ ਢੰਗ ਵਰਤਿਆ।
ਅੱਛਾ।
ਕਹਿੰਦਾ ਐਂ ਕਰਕੇ ਵੀ ਆਪਦੇ ਮੁੰਡੇ ਨੂੰ ਕਹਿੰਦਾ ਅੱਗ ਲਿਆ ਓਏ।
ਆਪਦੇ ਮੁੰਡੇ ਨੂੰ।
ਕਹਿੰਦਾ ਵਿੱਚ ਮੱਚੇਗਾ।
ਅੱਛਾ।
ਚਲੋ ਜੀ। ਦੂਜੇ ਨੂੰ ਕਹਿੰਦਾ ਤੂੰ ਲੱਕੜਾਂ ਲਿਆ ਓਏ। ਕਹਿੰਦਾ ਤੇਰੀਆਂ ਲੱਤਾਂ ਟੁੱਟੀਆਂ ਨੇ।
ਅੱਛਾ, ਵੀ ਤੂੰ ਲਿਆ ਕਹਿੰਦਾ।
ਤੂੰ ਲਿਆ ਕਹਿੰਦਾ।
ਅੱਛਾ।
ਹੰਸ ਤੇ ਹੰਸਣੀ ਨੇ ਸੋਚਿਆ ਵੀ ਜਦੋਂ ਇਹਨਾਂ ਦੇ ਵਿੱਚ ਆਪਦੇ ਚ ਹੀ ਇਤਫਾਕ ਨਹੀਂ ਹੈਗਾ, ਆਪਾਂ ਨੂੰ ਕਿੱਥੇ ਭੁੰਨ ਕੇ ਖਾ ਲੈਣਗੇ।
ਹਾਂ। ਕਿੱਥੇ ਚੜ੍ਹਨਗੇ ਏਡੀ ਉੱਚੀ ਹੈ।
ਹਾਂ। ਹੰਸ ਤੇ ਹੰਸਣੀ ਕਹਿੰਦੇ, ਬਾਈ ਤੁਸੀਂ ਘਰ ਨੂੰ ਮੁੜ ਜਾਓ, ਤਾਂ ਕੱਲ ਹੀ ਤੀ ਜਿਹੜੇ ਥਵਾਕ ਵਾਲੇ ਲੈ ਗਏ, ਕਹਿੰਦੇ ਥਵਾਕ 'ਚ। ਦੇਖ, ਇਹਦਾ ਮਤਲਬ ਕਹਿਣ ਦਾ ਭਾਵ ਵੀ ਜਿਹੜਾ ਥਵਾਕ ਆ, ਏਕਾ ਗਾ।
ਵੀ ਏਕਾ।
ਥਵਾਕ ਇੱਕ ਦੂਜੇ ਦਾ ਕਹਿਣਾ ਮੰਨਦਾ ਗਾ, ਉਹ ਕਿਤੇ ਨਹੀਂ ਮਾਰ ਖਾਂਦਾ ਹੈਗਾ। ਉਹਨਾਂ 'ਚ ਏਕਾ ਨਹੀਂ ਤੀ, ਵਿਚਾਰੇ ਤੜਕੇ ਨੂੰ ਚੱਕ ਕੇ ਚਾਦਰ ਘਰ ਨੂੰ ਉਹ ਆ ਗਏ।
ਉਹ ਖਾਲੀ ਆ ਗਏ।
ਖਾਲੀ ਆ ਗਏ।
ਜਿੱਥੇ ਵੀ ਏਕਾ ਗਾ ਹਨਾ, ਹਾਂ, ਜਿੱਥੇ ਕਹਿਣੇ ਚ
ਜਿੱਥੇ ਕਹਿਣੇ ਚ ਇੱਕ ਦੂਜੇ, ਬੱਚੇ ਵੀ ਕਹਿਣੇ ਚ ਨੇ, ਉਹ ਪਰਿਵਾਰ ਹੀ ਸਾਰਾ ਅੱਗੇ ਵਧੂਗਾ।
ਹਾਂ।
ਇਹ ਆਪਣੀ ਅੱਜ ਵਾਅਦਾ ਗਾ।